ਸਤਿ ਸ਼੍ਰੀ ਅਕਾਲ ਜੀ। ਦੇਖੋ, ਜਦੋਂ ਮੈਂ ਤੁਹਾਨੂੰ fitting ਦੀਆਂ ਨਿਸ਼ਾਨੀਆਂ ਲਗਾਉਣੀਆਂ ਦੱਸਦੀ ਹਾਂ ਨਾ, ਤਾਂ ਮੈਂ ਤੁਹਾਨੂੰ ਅੱਧਾ ਇੰਚ ਘਟਾਉਣ ਨੂੰ ਕਹਿ ਦਿੰਦੀ ਹੁੰਦੀ ਹਾਂ, ਤਾਂ ਕਿ ਆਪਣੇ ਮੋਢੇ ਦੇ ਨੀਚੇ ਝੋਲ ਨਾ ਪਵੇ। ਆਪਣੀ ਜਿੰਨੀ ਵੀ fitting ਹੁੰਦੀ ਆ, ਉਹਦੇ ਵਿੱਚੋਂ ਆਪਾਂ ਥੋੜਾ ਜਿਹਾ ਘਟਾ ਦਿੰਦੇ ਹੁੰਦੇ ਆ, ਇਦਾਂ 3 ਇੰਚ ਦਾ ਨਿਸ਼ਾਨ ਲਗਾ ਕੇ। ਆ 3 ਇੰਚ ਦਾ ਨਿਸ਼ਾਨ ਲੱਗਿਆ ਹੋਇਆ, ਇੱਥੋਂ ਆਪਾਂ ਥੋੜਾ ਜਿਹਾ ਘਟਾ ਦਿੰਦੇ ਹੁੰਦੇ ਆ ਉੱਪਰ ਵਾਲੇ ਪਾਸਿਓਂ, ਤਾਂ ਕਿ ਆਪਣੇ ਮੋਢੇ ਦੇ ਨੀਚੇ ਵਾਧੂ ਜਿਹੜਾ ਕੱਪੜਾ ਹੈਗਾ ਉਹ ਇਕੱਠਾ ਨਾ ਹੋਵੇ। ਹੁਣ ਆਪਾਂ ਇਹਦੀ ਸਿਲਾਈ ਕਿਵੇਂ ਭਰਨੀ ਆ? ਦੇਖੋ, ਸਿਲਾਈ ਜਿਹੜੀ ਹੈਗੀ ਆ, ਜਿਹੜਾ ਆਪਾਂ ਅੰਦਰ ਵਾਲੇ ਪਾਸੇ ਘਟਾ ਕੇ ਲਗਾਇਆ ਨਾ ਨਿਸ਼ਾਨ, ਆਪਾਂ ਇਹਦੇ ਤੋਂ ਹੀ ਭਰਨੀ ਹੁੰਦੀ ਆ। ਸਿਲਾਈ ਕਿੱਦਾਂ ਭਰਨੀ ਆ, ਉਹ ਮੈਂ ਤੁਹਾਨੂੰ ਲਗਾ ਕੇ ਦਿਖਾਉਣੀ ਆ, ਠੀਕ। ਹੁਣ ਦੇਖੋ, ਜਿਹੜਾ ਇਹ ਵਾਲਾ ਨਿਸ਼ਾਨ ਆ ਅੰਦਰ ਵਾਲੇ ਪਾਸੇ ਲਾਇਆ, ਆਪਾਂ ਇਹਦੇ ਤੋਂ ਹੀ ਸਿਲਾਈ ਭਰਨੀ ਆ ਤੇ ਇਦਾਂ ਹੀ ਆਪਾਂ ਗੁਲਾਈ ਦੇ ਵਿੱਚ ਹੀ ਸਿਲਾਈ ਭਰਨੀ ਆ। ਹੁਣ ਇੱਥੋਂ ਆਪਣੀ fitting ਜਿਹੜੀ ਹੈਗੀ ਉਹ ਘਟੂਗੀ ਨਹੀਂ ਤੇ ਇੱਥੋਂ ਉੱਪਰੋਂ ਥੋੜੀ ਜਿਹੀ ਘਟ ਜੂਗੀ, ਤਾਂ ਕਿ ਮੋਢੇ ਦੇ ਨੀਚੇ ਝੋਲ ਨਾ ਆਵੇ, ਠੀਕ ਹੈ ਜੀ। ਦੇਖੋ, ਆਪਾਂ ਜਿਹੜੀ ਸਿਲਾਈ ਹੈਗੀ ਆ ਉਹ ਇਦਾਂ ਇੱਥੋਂ ਅੰਦਰ ਨੂੰ ਕਰਤੀ ਤੇ ਇਧਰੋਂ ਆਪਾਂ ਐ ਗੁਲਾਈ ਦੇ ਵਿੱਚ ਲਗਾਈ ਹੈ, ਠੀਕ ਹੈ ਜੀ।